ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਕੱਦੂ ਦੀ ਸਬਜ਼ੀ, ਇੱਕਦਮ ਹਲਵਾਈ ਸਟਾਈਲ ਖੱਟੀ ਮਿੱਠੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਤੁਸੀਂ ਕੱਦੂ ਵੀ ਕਹਿ ਸਕਦੇ ਹੋ ਤੇ ਪੇਠਾ ਵੀ ਕਹਿ ਸਕਦੇ ਹੋ। ਅਸੀਂ ਇਹਨੂੰ ਕੱਦੂ ਕਹਿੰਦੇ ਆ, ਤੁਸੀਂ ਇਹ ਤੁਹਾਡੇ ਇਲਾਕੇ ਵਿੱਚ ਕੀ ਕਿਹਾ ਜਾਂਦਾ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਅਸੀਂ pressure cooker ਵਿੱਚ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਮੈਂ ਇੱਥੇ ਇੱਕ ਕਿਲੋ ਪੇਠਾ ਲਿਆ ਸੀਗਾ, ਕੱਦੂ ਵੀ ਕਹਿੰਦੇ ਆ ਇਹਨੂੰ। ਇਹ ਮੈਂ ਚੰਗੀ ਤਰ੍ਹਾਂ ਇਹਦੇ ਬੀਜ ਕੱਢ ਕੇ ਇਹਦਾ ਮੈਂ ਛਿਲਕਾ ਨਹੀਂ ਉਤਾਰਿਆ ਹੈਗਾ, ਕਿਉਂਕਿ ਛਿਲਕਾ ਬਿਲਕੁਲ ਹਰਾ ਸੀਗਾ, ਕੱਚਾ ਕੱਦੂ ਸੀਗਾ। ਜੇ ਤੁਹਾਡਾ ਛਿਲਕਾ ਥੋੜ੍ਹੇ ਪੀਲੇ ਰੰਗ ਦਾ ਤਾਂ ਇਹਨੂੰ ਉਤਾਰ ਕੇ ਵੀ ਬਣਾ ਸਕਦੇ ਹੋ। ਇਹਨੂੰ ਮੈਂ ਚੰਗੀ ਤਰ੍ਹਾਂ ਦੇਖੋ ਮੋਟੇ ਪੀਸ ਵਿੱਚ ਕੱਟ ਕਰ ਲਿਆ ਹੈ, ਜ਼ਿਆਦਾ ਬਰੀਕ ਪੀਸ ਵਿੱਚ ਨਹੀਂ ਕੱਟ ਕਰਨਾ ਕਿਉਂਕਿ ਇਹਨੂੰ ਅਸੀਂ pressure cooker ਵਿੱਚ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਅਸੀਂ ਸਾਰਾ ਕੱਦੂ ਸਾਫ਼ ਕਰਕੇ ਮੋਟੇ ਪੀਸ ਵਿੱਚ ਕੱਟ ਕਰ ਲਿਆ ਹੈ ਤੇ ਇਹਨੂੰ ਚੰਗੀ ਤਰ੍ਹਾਂ ਮੈਂ ਪਾਣੀ ਨਾਲ ਧੋ ਲਿਆ ਸੀਗਾ ਤਾਂ ਕਿ ਇਹਦੇ ਉੱਪਰ ਜਿਹੜੀ ਡਸਟ ਵਗੈਰਾ ਹੁੰਦੀ ਹੈ ਬਿਲਕੁਲ ਉਤਰ ਜਾਵੇ। ਇਹਨੂੰ ਅਸੀਂ ਦੋ ਤਿੰਨ ਵਾਰ ਪਾਣੀ ਵਿੱਚ ਨੂੰ ਧੋ ਕੇ ਫਿਰ ਇਹਨੂੰ ਕਟਿੰਗ ਕਰ ਲਿਆ ਸੀ। ਇਹਦੇ ਵਿੱਚ ਅਸੀਂ ਪਾਵਾਂਗੇ ਦੋ ਆਲੂ। ਮੈਂ ਇਹਨੂੰ ਦੋ ਆਲੂਆਂ ਨੂੰ ਪੀਸ ਵਿੱਚ ਕੱਟ ਕਰਕੇ ਪਾਣੀ ਵਿੱਚ ਭਿਓ ਕੇ ਰੱਖਿਆ ਹੋਇਆ। ਜੇ ਤੁਸੀਂ ਆਲੂ ਨਹੀਂ ਪਾਣਾ ਚਾਹੁੰਦੇ ਤਾਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਬਿਨਾਂ ਆਲੂਆਂ ਤੋਂ ਵੀ ਕੱਦੂ ਦੀ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਖੜੇ ਮਸਾਲੇ ਪਾਵਾਂਗੇ। ਇੱਕ ਚਮਚ ਜੀਰਾ ਪਾਵਾਂਗੇ, ਅੱਧਾ ਚਮਚ ਪਾਵਾਂਗੇ ਮੇਥੀ ਦਾਣਾ, ਅੱਧਾ ਚਮਚ ਪਾਵਾਂਗੇ ਕਲੌਂਜੀ, ਅੱਧਾ ਚਮਚ ਪਾਇਆ ਮੈਂ ਰਾਈ ਦਾ ਤੇ ਅੱਧਾ ਚਮਚ ਲਿਆ ਸੀ ਸੌਂਫ ਦਾ। ਸੌਂਫ ਦਾ ਟੇਸਟ ਹੈ ਜਿਹੜਾ ਇਹਦੇ ਵਿੱਚ ਕੱਦੂ ਵਿੱਚ ਬਹੁਤ ਜ਼ਿਆਦਾ ਟੇਸਟ ਵਧੀਆ ਆਉਂਦਾ ਆ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਜੇ ਤੁਸੀਂ ਇਹਨਾਂ ਵਿੱਚ ਤੋਂ ਕੋਈ ਮਸਾਲਾ ਨਹੀਂ ਪਾਉਣਾ ਚਾਹੁੰਦੇ ਤਾਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹਨੂੰ ਅਸੀਂ pressure cooker ਵਿੱਚ ਬਣਾ ਕੇ ਤਿਆਰ ਕਰਾਂਗੇ। ਅਸੀਂ ਗੈਸ 'ਤੇ pressure cooker ਰੱਖ ਲਿਆ ਆ। ਇਹਦੇ ਵਿੱਚ ਪਾਵਾਂਗੇ ਅਸੀਂ ਸਰ੍ਹੋਂ ਦਾ ਤੇਲ। ਮੈਂ ਇੱਕ ਕੜਛੀ ਭਰ ਕੇ ਸਰ੍ਹੋਂ ਦਾ ਤੇਲ ਲਿਆ ਆ, ਦੋ ਟੇਬਲ ਸਪੂਨ ਲਗਾ ਕੇ ਚੱਲੋ ਤੁਸੀਂ ਕਿ ਦੋ ਟੇਬਲ ਸਪੂਨ ਅਸੀਂ ਸਰ੍ਹੋਂ ਦਾ ਤੇਲ ਲਿਆ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਜਿਹੜੀ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਜਿਹੜੇ ਅਸੀਂ ਖੜੇ ਮਸਾਲੇ ਲਏ ਸੀ ਉਹ ਇਹਦੇ ਵਿੱਚ ਪਾ ਦੇਣੇ ਆ। ਇਹਨਾਂ ਵਿੱਚ ਤੋਂ ਜੇ ਤੁਸੀਂ ਕੋਈ ਵੀ ਮਸਾਲਾ ਨਹੀਂ ਖਾਣਾ ਚਾਹੁੰਦੇ ਜਾਂ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ, ਉਹ ਤੋਂ ਬਿਨਾਂ ਵੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇਲ ਵਿੱਚ। ਗੈਸ ਦੀ ਫਲੇਮ ਅਸੀਂ ਸਲੋ ਰੱਖਣੀ ਆ, ਜ਼ਿਆਦਾ ਹਾਈ ਨਹੀਂ ਕਰਨੀ। ਮਸਾਲੇ ਦੇਖੋ ਚੰਗੀ ਤਰ੍ਹਾਂ ਭੁੰਨੇ ਵੀ ਹੋਣਗੇ ਤਾਂ ਇਹਨਾਂ ਦਾ ਟੇਸਟ ਹੈ ਜਿਹੜਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਵਿੱਚ। ਇਹਦੇ ਵਿੱਚ ਪਾਵਾਂਗੇ ਇੱਕ ਇੱਕ ਇੰਚ ਅਦਰਕ ਦਾ ਟੁਕੜਾ ਤੇ ਚਾਰ ਤੋਂ ਪੰਜ ਮੈਂ ਲਸਣ ਦੀਆਂ ਕਲੀਆਂ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਲਿਆ ਆ। ਤੁਸੀਂ ਬਰੀਕ ਕੱਟ ਕੇ ਵੀ ਲੈ ਸਕਦੇ ਹੋ ਇਹਨਾਂ ਨੂੰ। ਇਹਨਾਂ ਦਾ ਟੇਸਟ ਜਿਹੜਾ ਫਰੈਸ਼ ਕੁੱਟਿਆ ਹੋਇਆ ਹੁੰਦਾ ਅਦਰਕ ਤੇ ਲਸਣ ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਬਿਲਕੁਲ ਕੱਚਾਪਣ ਇਹਨਾਂ ਦਾ ਦੂਰ ਕਰ ਲੈਣਾ ਆ। ਇਹਦੇ ਵਿੱਚ ਪਾਵਾਂਗੇ ਦੋ ਟਮਾਟਰ ਤੇ ਤਿੰਨ ਤੋਂ ਚਾਰ ਮੈਂ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਪੀਸ ਕੇ ਲਿਆ ਆ। ਇਹਦੇ ਵਿੱਚ ਸਬਜ਼ੀ ਵਿੱਚ ਅਸੀਂ ਪਿਆਜ਼ਾਂ ਦਾ ਯੂਜ਼ ਨਹੀਂ ਕਰਨਾ, ਇਹ ਬਿਨਾਂ ਪਿਆਜ਼ ਤੋਂ ਬਣਾ ਕੇ ਤਿਆਰ ਕਰਾਂਗੇ।
ਟਮਾਟਰਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ ਆ। ਹਰੀ ਮਿਰਚ ਜੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ, ਜੇ ਜ਼ਿਆਦਾ ਤਿੱਖੀ ਹੈ ਤਾਂ ਤੁਸੀਂ ਦੋ ਪਾ ਸਕਦੇ ਹੋ। ਮੈਂ ਇੱਥੋਂ ਤਿੰਨ ਤੋਂ ਚਾਰ ਲਿੱਤੀਆਂ ਸੀਗੀਆਂ। ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾਵਾਂਗੇ। ਇੱਕ ਚਮਚ ਨਮਕ ਦਾ ਪਾਇਆ ਮੈਂ। ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਅੱਧਾ ਚਮਚ ਪਾਇਆ ਮੈਂ ਕਸ਼ਮੀਰੀ ਲਾਲ ਮਿਰਚ ਦਾ। ਜੇ ਤੁਸੀਂ ਲਾਲ ਮਿਰਚ ਖਾਣਾ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਇਕੱਲੀ ਹਰੀ ਮਿਰਚ ਨਾਲ ਵੀ ਟੇਸਟ ਵਧੀਆ ਆਉਂਦਾ ਸਬਜ਼ੀ ਦਾ। ਇਹਨਾਂ ਨੂੰ ਮਸਾਲਿਆਂ ਨੂੰ ਟਮਾਟਰਾਂ ਦੇ ਨਾਲ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਜਦੋਂ ਤੱਕ ਸਾਡੇ ਮਸਾਲੇ ਆ ਜਿਹੜੇ ਚੰਗੀ ਤਰ੍ਹਾਂ ਤੇਲ ਨਾ ਛੱਡਣਾ ਸ਼ੁਰੂ ਕਰ ਦੇਣ, ਉਦੋਂ ਤੱਕ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਸਲੋ ਫਲੇਮ 'ਤੇ ਭੁੰਨਾਂਗੇ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਭੁੰਨਣਾ। ਜੇ ਮਸਾਲੇ ਤੁਹਾਡੇ ਚੰਗੀ ਤਰ੍ਹਾਂ ਭੁੰਨੇ ਵੀ ਹੋਣਗੇ ਤਾਂ ਸਬਜ਼ੀ ਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਊਗਾ। ਤੁਸੀਂ ਦੇਖ ਸਕਦੇ ਹੋ ਤੇ ਮਸਾਲਿਆਂ ਨੇ ਤੇਲ ਛੱਡਣਾ ਸ਼ੁਰੂ ਕਰਤਿਆ ਆ। ਤੇਲ ਜਦੋਂ ਉੱਪਰ ਤਿਰਨ ਲੱਗ ਜਾਵੇ ਤਾਂ ਸਮਝੋ ਤੁਹਾਡਾ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਪੱਕਿਆ ਪੱਕ ਗਿਆ। ਬਹੁਤ ਜ਼ਿਆਦਾ ਟੇਸਟੀ ਵੀ ਲੱਗਦਾ ਮਸਾਲਾ ਪੱਕਿਆ ਹੁੰਦਾ ਜਾਂ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਦੋ ਮਿੰਟ ਲਈ ਅਸੀਂ ਪਕਾ ਲਿਆ ਮਸਾਲਿਆਂ ਨੂੰ। ਤੁਸੀਂ ਦੇਖ ਸਕਦੇ ਹੋ ਮਸਾਲਿਆਂ ਨੇ ਤੇਲ ਛੱਡਣਾ ਸ਼ੁਰੂ ਕਰਤਿਆ ਆ। ਹੁਣ ਇਹਦੇ ਵਿੱਚ ਅਸੀਂ ਕਟਿੰਗ ਕਰਕੇ ਕੱਦੂ ਰੱਖਿਆ ਸੀ, ਉਹ ਵਿੱਚ ਪਾ ਦੇਵਾਂਗੇ ਇਹਦੇ ਨਾਲ ਹੀ। ਅਸੀਂ ਅਸੀਂ ਜਿਹੜੇ ਆਲੂ ਕਟਿੰਗ ਕਰਕੇ ਰੱਖੇ ਸੀ ਉਹ ਵੀ ਪਾ ਦੇਵਾਂਗੇ। ਜੇ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨਾਂ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਬਿਨਾਂ ਆਲੂਆਂ ਤੋਂ ਵੀ ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਪਰ ਸਾਡੀ ਫੈਮਿਲੀ ਵਿੱਚ ਕੱਦੂ ਆਲੂ ਪਾ ਕੇ ਬਣਾਉਂਦੇ ਆ, ਇਸ ਕਰਕੇ ਮੈਂ ਆਲੂ ਐਡ ਕੀਤੇ ਆ। ਹੁਣ ਅਸੀਂ ਢੱਕਣ ਬੰਦ ਕਰ ਦੇਣਾ। ਚੰਗੀ ਤਰ੍ਹਾਂ ਅਸੀਂ ਮਸਾਲਿਆਂ ਵਿੱਚ ਮਿਕਸ ਕਰਤੇ ਆ ਕੱਦੂ ਨੂੰ। ਢੱਕਣ ਬੰਦ ਕਰਕੇ ਅਜੇ ਇਹਦੀ ਵਿਸਲ ਨਹੀਂ ਲਗਵਾਉਣੀ ਅਸੀਂ। ਵਿਸਲ ਆਉਣ ਤੋਂ ਪਹਿਲਾਂ ਹੀ ਅਸੀਂ ਜਿਹੜਾ ਕੁੱਕ ਫਲੇਮ ਹੈ ਜਿਹੜੀ ਗੈਸ ਦੀ ਉਹ ਬੰਦ ਕਰ ਦੇਣੀ ਆ। ਅਸੀਂ ਕੋਈ ਵੀ ਵਿਸਲ ਨਹੀਂ ਲਗਵਾਉਣੀ। ਵਿਸਲ ਇੱਕ ਵਿਸਲ ਆਉਣ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਆਫ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਵਿਸਲ ਆਉਣ ਵਾਲੀ ਆ, ਅਸੀਂ ਗੈਸ ਦੀ ਫਲੇਮ ਆਫ ਕਰਤੀ ਹੈ ਅਤੇ ਇਹਨੂੰ ਸਟੀਮ ਵਿੱਚ ਹੀ ਬਣਨ ਦੇਵਾਂਗੇ। ਸਟੀਮ ਵਿੱਚ ਹੀ ਜਿਹੜਾ ਕੱਦੂ ਹੈ ਬਿਲਕੁਲ ਸੋਫਟ ਹੋ ਜਾਂਦਾ ਹੈ ਬਣ ਕੇ। ਜਦੋਂ ਸਾਡੀ ਦੇਖੋ ਸਟੀਮ ਬਿਲਕੁਲ ਨਿਕਲ ਚੁੱਕੀ ਆ, ਅਸੀਂ ਸਟੀਮ ਆਉਣ ਤੋਂ ਪਹਿਲਾਂ ਹੀ ਬੰਦ ਕਰਤਿਆ ਸੀਗਾ, ਕੋਈ ਵਿਸਲ ਨਹੀਂ ਲਗਵਾਈ। ਸਾਡੇ ਕੁੱਕਰ ਦੀ ਸਟੀਮ ਚੰਗੀ ਤਰ੍ਹਾਂ ਨਿਕਲ ਚੁੱਕੀ ਹੈ। ਇਹਨੂੰ ਅਸੀਂ ਇਹਨੂੰ ਖੋਲ੍ਹ ਕੇ ਇੱਕ ਵਾਰ ਚੈੱਕ ਕਰ ਲਾਂਗੇ। ਦੇਖੋ ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਵੀ ਕਿੰਨਾ ਵਧੀਆ ਆਇਆ ਆ। ਇਹਦੇ ਵਿੱਚ ਅਸੀਂ ਪਾ ਅਜੇ ਪਾਣੀ ਆ ਇਹਦੇ ਵਿੱਚ ਸਬਜ਼ੀ ਵਿੱਚ। ਅਸੀਂ ਗੈਸ ਦੀ ਫਲੇਮ ਔਨ ਕਰ ਦੇਣੀ ਆ। ਪੰਜ ਮਿੰਟ ਲਈ ਇਹਨੂੰ ਸਲੋ ਟੂ ਮੀਡੀਅਮ ਗੈਸ 'ਤੇ ਪੱਕਣ ਦੇਵਾਂਗੇ ਤਾਂ ਕਿ ਜਦੋਂ ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਇਹ ਕੱਦੂ ਅਸੀਂ ਖੱਟਾ ਮਿੱਠਾ ਬਣਾ ਕੇ ਤਿਆਰ ਕਰਾਂਗੇ। ਦੋ ਚਮਚ ਮੈਂ ਸ਼ੱਕਰ ਦੇ ਲਏ ਹੈ, ਗੁੜ ਵਾਲੀ ਸ਼ੱਕਰ ਹੁੰਦੀ ਹੈ ਜਿਹੜੀ, ਉਹ ਵਾਲੇ ਪਾਏ ਆ। ਤੁਸੀਂ ਜੇ ਇਹ ਇਹ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਦੋ ਚਮਚ ਚੀਨੀ ਦੇ ਜਾਂ ਦੋ ਚਮਚ ਤੁਸੀਂ ਗੁੜ ਵੀ ਪਾ ਸਕਦੇ ਹੋ ਬਿਲਕੁਲ ਬਰੀਕ ਪੀਸ ਕੇ। ਮੈਂ ਦੋ ਚਮਚ ਸ਼ੱਕਰ ਪਾਈ ਹੈ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਇੱਕਦਮ ਹਲਵਾਈ ਸਟਾਈਲ ਬਣ ਕੇ ਤਿਆਰ ਹੁੰਦਾ ਆਪਣਾ ਕੱਦੂ। ਇੱਕ ਚਮਚ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਦਾ, ਇੱਕਦਮ ਖੱਟਾ ਮਿੱਠਾ ਬਣ ਕੇ ਤਿਆਰ ਹੋਊਗਾ। ਅਤੇ ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਦੋ ਮਿੰਟ ਲਈ ਹੋਰ ਪੱਕਣ ਦੇਵਾਂਗੇ ਤਾਂ ਕਿ ਇਹਦਾ ਜਿਹੜਾ ਚੰਗੀ ਤਰ੍ਹਾਂ ਪਾਣੀ ਹੈ ਉਹ ਖਤਮ ਹੋ ਜਾਵੇ।
ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ, ਇੱਕ ਤਾਂ ਜਲਦੀ ਬਣ ਕੇ ਤਿਆਰ ਹੁੰਦੀ ਹੈ ਤੇ ਇੱਕਦਮ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਵਾਲੀ ਸਬਜ਼ੀ। ਦੋ ਮਿੰਟ ਲਈ ਇਹਨੂੰ ਖੁੱਲ੍ਹਾ ਰਝਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਆ, ਬਿਲਕੁਲ ਪਾਣੀ ਸੁੱਕ ਗਿਆ, ਨਾ ਹੀ ਜ਼ਿਆਦਾ ਇਹ ਦੇਖੋ ਆਪਣੇ ਪੀਸ ਹੈ ਬਿਲਕੁਲ ਮੈਸ਼ ਵੀ ਨਹੀਂ ਹੋਏ ਹੈਗੇ ਤੇ ਨਾ ਹੀ ਜ਼ਿਆਦਾ ਖੜਮੀ ਹੈ ਸਬਜ਼ੀ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਤੁਹਾਨੂੰ ਇੱਕ ਆਲੂ ਜਿਹੜਾ ਤੋੜ ਕੇ ਦਿਖਾਉਂਦੇ ਆ ਕਿ ਕਿੰਨੇ ਸੌਫਟ ਹੋ ਗਏ ਆ। ਆਲੂ ਵੀ ਤੇ ਕੱਦੂ ਵੀ ਬਿਲਕੁਲ ਸੌਫਟ ਹੋ ਚੁੱਕਿਆ ਆ। ਇਹਨਾਂ ਨੂੰ ਤੁਸੀਂ ਪੂਰੀ ਨਾਲ, ਚੌਲਾਂ ਨਾਲ, ਰੋਟੀ ਨਾਲ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਲਾਸਟ ਵਿੱਚ ਅਸੀਂ ਇਹਦੇ ਵਿੱਚ ਹਰਾ ਧਨੀਆ ਐਡ ਕਰ ਦਾਂਗੇ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਜੇ ਵੀਡੀਓ ਵਧੀਆ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਸਾਰੇ ਬੜੇ ਚਾਅ ਨਾਲ ਖਾਣਗੇ ਤੁਸੀਂ ਇਸ ਤਰੀਕੇ ਨਾਲ ਕੱਦੂ ਦੀ ਸਬਜ਼ੀ ਬਣਾ ਕੇ ਤਿਆਰ ਕਰੋਗੇ ਤਾਂ। ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੈ। ਗੈਸ ਦੀ ਫਲੇਮ ਅਸੀਂ ਆਫ ਕਰ ਦਾਂਗੇ, ਹੁਣ ਸਰਵ ਕਰ ਲਾਂਗੇ ਅਸੀਂ ਸਬਜ਼ੀ ਨੂੰ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਸੀਂ ਪਹਿਲਾਂ ਪਹਿਲੀ ਵਾਰ ਆਏ ਹੋ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।